ਲੈ ਬਈ ਐਤਕੀਂ ਨਾ ਮੈਂ ਪਹਿਲੇ ਨੰਬਰ ਤੋਂ ਬੋਲਣ ਲੱਗ ਜਾਣਾ। ਪਹਿਲੇ ਤੋਂ ਸ਼ੁਰੂ ਕਰ ਦਈਏ ਜੀ। ਲੈ ਵੀ ਐਤਕੀਂ ਪਹਿਲਾ ਦੇਖੋ। ਲਓ ਵੀ ਆ ਜਾਓ ਇੱਧਰ ਟੀਮ ਵਾਲੇ। ਹੋ ਗਿਆ ਕੰਮ ਸ਼ੁਰੂ? ਲਓ ਜੀ, ਇੱਕੋ ਹੀ ਮਿੰਟ। ਇਹ ਟੋਕਨ ਨੰਬਰ ਹੈ ਜੀ 1001। ਇਹ ਪਹਿਲੇ ਨੰਬਰ ਤੇ ਆਈ ਹੈ। ਹਾਂਜੀ, ਦਵਿੰਦਰ ਸਿੰਘ ਕੈਨੇਡਾ ਦੀ ਝੋਟੀ ਹੈ ਤੇ ਕਿਹਦਾ ਇਹ ਬੁੱਲ ਕਿਹੜਾ?
ਆਇਆ ਬਾਈ, ਪਿੱਛੇ ਨੂੰ ਆਇਆ ਤੂੰ।
ਪਿਸਟਲ ਬੁੱਲ ਦੀ ਝੋਟੀ ਹੈ, ਦਵਿੰਦਰ ਸਿੰਘ ਕੈਨੇਡਾ ਦੀ ਆ।
ਸਪੈਸ਼ਲ ਮੁੰਡਾ ਆਇਆ ਦੂਜਾ ਵੇਖਣ ਮੇਲਾ, ਮੇਰਾ ਲੜਕਾ ਹੈ ਕੈਨੇਡਾ ਤੋਂ ਅੱਜ।
ਅੱਛਾ, ਮੁੰਡਾ ਕੈਨੇਡਾ ਤੋਂ ਆਇਆ ਸਪੈਸ਼ਲ, ਫਿਰ ਆਏਂ ਵੀ ਤੈਨੂੰ ਦੇ ਕੇ ਵੀ ਪਹਿਲਾਂ ਭੇਜਿਆ, ਐ ਨਹੀਂ ਕੋਈ ਗੱਲ, ਫੁੱਲ ਵੀ ਲਾਲ ਦਿੱਤਾ ਤੈਨੂੰ। ਮੁੰਡਾ ਕੈਨੇਡਾ ਤੋਂ ਆਇਆ ਸੀ। ਤੇ ਦੂਜੇ ਨੰਬਰ ਵਾਲੇ ਵੀ ਆ ਜਾਓ, 525 ਵਾਲੇ। ਆ ਜਾਓ। ਸਤਿ ਸ੍ਰੀ ਅਕਾਲ। ਕੈਂਠਾ ਪਾਇਆ ਝੋਟੀ ਦੇ, ਕੈਨੇਡਾ ਵਾਲਿਆਂ ਨਾਲ ਫਿਰ ਚੜ੍ਹਾਈ ਕਰਦੇ ਹੁੰਦੇ ਆ। ਹੈਂ?
14 ਨੰਬਰ ਦੇ ਜਸ਼ਨ ਮਾੜਾ ਜਿਹਾ।
ਯਾਰ, 3 ਲੱਖ ਦੀਆਂ ਤਾਂ ਟਿਕਟਾਂ ਲੈ ਕੇ ਆ ਗਏ ਬੰਦੇ।
ਹੋਰ ਯਾਰ, ਬੱਚੇ ਨੂੰ ਚਾਅ।
ਝੋਟੀ ਨੂੰ ਮੈਚ ਲੜਾਉਣ ਦੀ ਖਾਤਰ 3 ਲੱਖ ਦੀਆਂ ਟਿਕਟਾਂ ਲੈ ਕੇ ਆ ਗਏ ਤੇ ਟੈਚੀ ਅਜੇ ਉੱਤੇ ਹੀ ਪਏ ਆ, ਇੱਥੇ ਹੀ ਉਤਰੇ ਸਿੱਧੇ।
ਪਹਿਲਾ ਵੀ ਸਾਡਾ ਧੰਨਾ ਸ਼ਹੀਦ ਦਾ, ਤੀਜਾ ਵੀ। ਇਹ ਮੇਰੇ ਚਾਚੇ ਦੇ ਪੁੱਤ ਆ ਤੇ ਅਸੀਂ ਆਪਾਂ ਕੁੱਤੇ ਘੋੜੇ ਰੱਖਦੇ ਆ ਤੇ ਇਹ ਮੱਝਾਂ ਵਾਲੇ ਪਾਸੇ ਆ ਦੋਨੇ।
ਬਾਈ ਨੂੰ ਦੇਖ ਕੇ ਸਾਨੂੰ ਲਗਨ ਲੱਗੀ ਆ, ਬਾਈ ਸ਼ਿਕਾਰੀ ਕੁੱਤੇ ਦਾ ਸ਼ੌਕੀ ਸੀ। ਅਸੀਂ ਫਿਰ ਲੈਣਾ, ਮੈਂ ਕਿਹਾ ਵੀ ਇੱਕ ਲਾਈਨ 'ਚ ਨਹੀਂ ਸੂਤ ਬਹਿਣਾ, ਇੱਕ ਮਿਆਨ 'ਚ ਦੋ ਕੁਰਬਾਨਾਂ ਨਹੀਂ ਸਮਾਉਣੀਆਂ। ਅਸੀਂ ਲਾਈਨ ਬਦਲ ਲਈ, ਅਸੀਂ ਨੀਲੀ ਰਾਵੀ ਵਾਲੀ ਹੋ ਗਏ। ਇਹ ਸ਼ਿਕਾਰੀ ਕੁੱਤਿਆਂ ਦਾ ਬਹੁਤ ਟੌਪ ਦਾ ਬਰੀਡਰ ਹੈ।
ਆਹ ਸਾਡਾ ਸਾਧੂ ਆ ਜੀ, ਇਹਨੂੰ ਅਸੀਂ ਫੇਰ ਲਾ ਲਿਆ। ਇਹ ਪੈਂਟ ਝੋਟੇ ਵਾਲਾ।
ਬਾਈ ਦਾ ਟੌਪ ਦਾ ਨਾਂ ਜੀ,
ਦੁਨੀਆ ਦੇ ਉੱਤੇ ਪੂਰਾ ਨਾਂ ਜੀ। ਨਜ਼ਾਰਾ ਆ ਗਿਆ, ਨਜ਼ਾਰਾ ਆ ਗਿਆ। ਕਿਉਂ ਵੀ ਕਰ ਲਿਆ ਕੈਦ, ਸਾਰੀ ਗੱਲਬਾਤ ਹੋ ਗਈ ਨਾ ਜੱਗੇ ਕੈਦ ਇਹ? ਬਸ ਠੀਕ ਹੈ, ਚੜਾ ਦਿਓ ਨੈਟ ਤੇ ਬਾਈ।
ਚਾੜ ਦਿਓ ਜੀ।
ਇੱਕ ਮਿੰਟ, ਇੱਕ ਮਿੰਟ। ਨਹੀਂ, ਮੈਂ ਵੀ ਉੱਥੇ ਮਗਰ ਹੀ ਖੜਾ ਹੈਗਾ। ਚਲੋ ਕੋਈ ਨੀ। ਹਾਂਜੀ ਬਾਈ, ਥੋੜਾ ਹੋਇਆ ਪਿੱਛੇ ਕਰ ਲਈ ਇੱਕ ਫੋਟੋ ਯਾਰ।
ਹਾਂ ਜੀ।
ਓਏ ਬਾਈ, ਥੋੜਾ ਥੋੜਾ ਪਿੱਛੇ। ਹਾਂਜੀ, ਦੇਖੋ ਜੀ ਸਾਰੇ ਇੱਧਰ ਦੇਖੋ, ਥੋੜਾ ਪਿੱਛੇ ਨੂੰ ਹੋਏ ਬਾਈ।
ਹਾਂਜੀ, ਇੱਧਰ ਕਰੋ ਇੱਕ ਜਣਾ ਆਪਣੇ।
ਓਕੇ, ਵਧੀਆ ਵਧੀਆ, ਪਿੱਛੇ ਆ ਜਾ, ਗਾਂਹ ਆ ਜਾ।
ਝੋਟੀ ਦੋਸਤੋ, ਇਹਦਾ ਇੱਥੇ DLFA ਦੇ ਪਹਿਲਾ ਨੰਬਰ ਆ ਵਾ, ਪਹਿਲਾ ਪ੍ਰਾਈਜ਼ ਇਹਨੇ ਹਾਸਲ ਕੀਤਾ ਤੇ ਨੋਟਾਂ ਦੀ ਵਰਖਾ।
ਸੀਮਨ ਵਾਸਤੇ ਕਿਸੇ ਨੇ ਜਾਣਕਾਰੀ ਲੈਣੀ ਹੈ ਨਾ, ਕੋਈ ਆਪਣਾ ਕੰਟੈਕਟ ਨੰਬਰ।
ਮੇਰਾ ਜੀ ਕੰਟੈਕਟ ਨੰਬਰ ਹੈਗਾ 97 ਸੋਨੇ ਦੇ ਕੈਂਠੇ ਨਾਲ ਇਹਦਾ ਮਾਨ ਸਨਮਾਨ ਕੀਤਾ ਗਿਆ ਦੋਸਤੋ। ਤੇ ਇਹ ਬਾਈ ਜੀ ਹੁਣੀ ਸਪੈਸ਼ਲ ਤੁਸੀਂ ਦੇਖ ਸਕਦੇ ਹੋ, ਜਿਹੜੇ ਵੀਰ ਹੁਣੀ ਕੈਨੇਡਾ ਤੋਂ ਸਪੈਸ਼ਲੀ ਅੱਜ ਦਾ ਇੱਥੇ ਕੰਪੀਟੀਸ਼ਨ ਦੇ ਵਿੱਚ ਆਏ ਸੀਗੇ, ਝੋਟੀ ਦਾ ਕੰਪੀਟੀਸ਼ਨ ਛਿੰਦੇ।
ਸੀਗਾ। ਇਦਾਂ ਦੇ ਜਿਹੜੇ ਝੋਟਿਆਂ ਦੇ ਸੀਮਨ ਆਪਾਂ ਯੂਜ਼ ਕਰਾਂਗੇ ਆਪਾਂ।
ਖਿੱਚਦੀ ਬਾ, ਓਕੇ। ਇਹ ਦੋ ਵੀਰ ਕੈਨੇਡਾ ਚੋਂ ਆਏ ਵੀਰ ਸਪੈਸ਼ਲ।
ਮੇਲੇ ਦੇ ਲਈ।
ਆਓ ਕਹਿੰਦੇ ਯਾਰ ਮਾਈਕਲ ਵੀਰ, ਫੋਟੋ ਖਿੱਚੀ ਸਿੱਧੀ ਇੱਧਰ ਖਿੱਚੀ।
ਤੂੰ ਖਿੱਚ ਦੇ। ਆ ਜਾ।
ਆ।